ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ? I hope ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਗੱਲ ਕਰਦੇ ਆਂਗੇ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਥਾਈਲੈਂਡ ਦੇ ਵਿੱਚ ਜਿਹੜਾ ਭੁਚਾਲ ਆਇਆ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ ਉੱਥੇ। ਸਿਰਫ 6 ਸੈਕਿੰਡ, 6 ਸੈਕਿੰਡ ਲੱਗੇ ਨੇ ਸਾਰਾ ਕੁਝ ਤਬਾਹ ਕਰਨ ਨੂੰ, ਹਨਾ। 6 ਸੈਕਿੰਡ ਦੇ ਵਿੱਚ ਧਰਤੀ ਮਤਲਬ ਪੂਰੀ ਤਰ੍ਹਾਂ ਹਿੱਲ ਗਈ ਹੈ। ਉੱਥੇ ਐਡੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, 30 30, 40 40, ਹਨਾ, ਮੰਜ਼ਲੀਆਂ ਬਿਲਡਿੰਗਾਂ ਨੇ ਜਿਹੜੀਆਂ ਸਾਰੀਆਂ ਗਿਰ ਗਈਆਂ ਨੇ। ਤੇ ਉਹਦੇ ਵਿੱਚ ਕਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ। ਬਹੁਤ ਜ਼ਿਆਦਾ ਲੋਕ ਨੇ ਜਿਨ੍ਹਾਂ ਦੀ ਡੈਥ ਹੋ ਗਈ ਹੈ ਤੇ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹਦੇ ਨਾਲ ਇਫੈਕਟ ਹੋਏ ਨੇ, ਸੱਟਾਂ ਲੱਗੀਆਂ ਜਿਨ੍ਹਾਂ ਦੇ, ਉਹ ਤਾਂ ਬਹੁਤ ਜ਼ਿਆਦਾ ਗਿਣਤੀ ਹੈ ਉਹਨਾਂ ਦੀ। ਤੇ ਆਪਾਂ ਇਹ ਸੋਚਦੇ ਰਹਿੰਦੇ ਆਂਗੇ ਕਿ ਵੀ ਅਸੀਂ ਇਹ ਕਰ ਲਈਏ, ਉਹ ਕਰ ਲਈਏ, ਹਨਾ, ਪਰ ਕੁਛ ਪਤਾ ਨਹੀਂ ਹੁੰਦਾ ਕਿ ਅਗਲੇ ਮਿੰਟ ਆਪਣੇ ਨਾਲ ਕੀ ਹੋਣਾ, ਕਿਉਂਕਿ 1 ਮਿੰਟ ਕੀ, ਦੇਖੋ 6 ਸੈਕਿੰਡ ਲੱਗੇ ਨੇ, ਸਾਰਾ ਕੁਝ ਉਹਨਾਂ ਦਾ ਤਬਾਹ ਕਰਤਾ। ਤੇ ਨਾਲ ਹੀ ਆਪਾਂ ਇੱਕ ਵੀਡੀਓ ਚੱਲਦੀ ਦੇਖ ਰਹੇ ਹਾਂ, ਦੋ ਨਰਸਾਂ ਜਿਹੜੀਆਂ ਕਿ ਹਸਪੀਟਲ ਦੇ ਵਿੱਚ ਬੱਚਿਆਂ ਨੂੰ ਸੰਭਾਲ ਰਹੀਆਂ ਸੀਗੀਆਂ ਤੇ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉੱਥੋਂ ਨਿਕਲਣ ਦੀ ਬਜਾਏ ਉਹਨਾਂ ਨੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ। ਉਹਨਾਂ ਨੇ ਸਟ੍ਰੋਲਰ ਫੜੇ ਹੋਏ ਨੇ, ਇੱਕ ਬੱਚਾ ਗੋਦੀ ਚੱਕਿਆ ਹੋਇਆ ਗਾ, ਹਨਾ। ਇਹ ਹੁੰਦੀ ਹੈ ਇਨਸਾਨੀਅਤ, ਕਿਉਂਕਿ ਜੇ ਉਹ ਚਾਹੁੰਦੀਆਂ ਤਾਂ ਉਹ ਵੀ ਬਾਹਰ ਜਾ ਸਕਦੀਆਂ ਸੀ, ਕਿਉਂਕਿ ਇਹ ਟਾਈਮ ਹਰੇਕ ਬੰਦੇ ਨੂੰ ਐਵੇਂ ਹੁੰਦਾ ਗਾ ਕਿ ਮੈਨੂੰ ਨਾ ਕੁਛ ਹੋ ਜੇ, ਹਨਾ। ਵੀ ਹਰੇਕ ਜਦੋਂ ਭੁਚਾਲ ਆਉਂਦਾ ਤਾਂ ਆਪਾਂ ਦੇਖਦੇ ਹਾਂ, ਹਨਾ, ਕਿ ਸਾਰੇ ਬਿਲਡਿੰਗਾਂ ਚੋਂ ਬਾਹਰ ਹੋ ਜਾਂਦੇ ਨੇ, ਕਿਉਂਕਿ ਪਤਾ ਹੁੰਦਾ ਕਿ ਵੱਡੀਆਂ ਬਿਲਡਿੰਗਾਂ ਡਿੱਗ ਜਾਂਦੀਆਂ ਨੇ, ਹਨਾ, ਵੀ ਹਸਪੀਟਲ ਉਹ ਵੀ ਤਾਂ ਵੱਡਾ ਹੀ ਹੋਊਗਾ। ਤਾਂ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੂੰ, ਬੱਚਿਆਂ ਨੂੰ ਸੰਭਾਲਿਆ। ਆਪਾਂ ਦੇਖ ਹੀ ਰਹੇ ਹਾਂ ਵੀ, ਹਨਾ, ਕਿੱਦਾਂ ਵਿਚਾਰੀਆਂ ਉਹ ਸਟ੍ਰੋਲਰਾਂ ਨੂੰ ਫੜ ਰਹੀਆਂ ਨੇ, ਕਿੰਨੀ ਕੋਸ਼ਿਸ਼ ਕਰ ਰਹੀਆਂ ਨੇ ਉਹਨਾਂ ਨੂੰ ਬਚਾਉਣ ਦੀ ਵੀ ਕਿਤੇ ਬੱਚੇ ਡਿੱਗ ਨਾ ਜਾਣ। ਜੇ ਇਹ ਇੱਥੇ ਨਾ ਹੁੰਦੀਆਂ, ਇਹ ਵੀ ਛੱਡ ਕੇ ਇਹਨਾਂ ਨੂੰ ਚਲੀਆਂ ਜਾਂਦੀਆਂ, ਤਾਂ ਬੱਚਿਆਂ ਦਾ ਬਚਣਾ ਤਾਂ ਮੁਸ਼ਕਿਲ ਹੀ ਸੀਗਾ, ਕਿਉਂਕਿ ਜਿੱਦਾਂ ਉਹ ਸਟ੍ਰੋਲਰ ਰੁੜਦੇ ਫਿਰ ਰਹੇ ਨੇ, ਹਨਾ, ਤਾਂ ਇਹਨਾਂ ਦੇ ਵਿੱਚੋਂ ਬੱਚਿਆਂ ਨੇ ਗਿਰ ਜਾਣਾ ਸੀ, ਤਾਂ ਗਿਰ ਕੇ ਫਿਰ ਉਹਨਾਂ ਨੇ ਬਚਣਾ ਕਿੱਥੇ ਸੀਗਾ, ਹਨਾ। ਇੰਨੇ ਛੋਟੇ ਬੱਚੇ ਨੇਗੇ, ਗਿਰ ਕੇ ਸੱਟ ਤਾਂ ਉਹਨਾਂ ਦੇ ਲੱਗਣੀ ਹੋਈ ਸੀਗੀ। ਤੇ ਕੋਈ ਕੋਈ ਕਰ ਸਕਦਾ ਇਹ ਵੀ, ਕਿਉਂਕਿ ਹਰੇਕ ਬੰਦੇ ਨੂੰ ਇਹ ਹੁੰਦਾ ਗਾ ਕਿ ਮੈਨੂੰ ਨਾ ਕੁਛ ਹੋ ਜੇ, ਹਨਾ। ਆਪਣੀ ਜਾਨ ਹਰੇਕ ਨੂੰ ਪਿਆਰੀ ਹੁੰਦੀ ਆ। ਤੇ ਇਹਨਾਂ ਲਈ ਬਈ ਇੱਕ ਲਾਈਕ ਤਾਂ ਬਣਦਾ ਹੀ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ। ਤੇ ਜਿਹੜੇ ਚੈਨਲ ਤੇ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਜਿਹੜੇ ਵੀਡੀਓ ਦੇਖਦੇ ਨੇ, ਸਾਰੀਆਂ ਵੀਡੀਓਜ਼ ਦੇਖਿਆ ਕਰੋ ਬਈ, ਸਾਰੀਆਂ ਵੀਡੀਓਜ਼ ਜਿਹੜੇ ਦੇਖਦੇ ਨੇ ਉਹਨਾਂ ਦਾ ਬਹੁਤ ਬਹੁਤ thank you. ਤੇ ਆਪਾਂ ਮਿਲਦੇ ਹਾਂ ਹੁਣ ਕਿਸੇ ਨੈਕਸਟ ਵੀਡੀਓ 'ਚ। Take care, bye.